ਬਾਈ ਤੋਂ ਬਾਅਦ ਇੱਕ ਪੰਜ ਸਪੈਸ਼ਲ ਹੋਰ ਟਰੈਕਟਰ ਲੈ ਕੇ ਆਇਆ ਬਾਈਆਂ ਕੋਲ, ਦੋ ਟਰੈਕਟਰ, ਇੱਕ ਟਰਾਲੀ ਆ। ਪਹਿਲਾ ਟਰੈਕਟਰ ਬਾਈਆਂ ਕੋਲ ਨਿਊ ਹਾਲੈਂਡ 3630 ਪਲੱਸ ਵਾਲਾ ਜੀ, 3 ਸਪੀਡ ਟਰੈਕਟਰ ਹੈਗਾ। ਟਰੈਕਟਰ ਕਿੰਨੇ ਤੁਸੀਂ ਦੇਖੋ, ਟਰੈਕਟਰ ਪੂਰਾ ਚੰਗਾ ਤੇ ਸਾਰਾ ਟਰੈਕਟਰ ਓਰੀਜਨਲ ਆ, ਪੂਰਾ ਸਾਫ਼ ਕੰਡੀਸ਼ਨ ਆ ਟਰੈਕਟਰ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2009, ਮਾਡਲ 2009, ਪੂਰਾ ਚੰਗਾ ਸਾਫ਼ ਕੰਡੀਸ਼ਨ ਆ ਟਰੈਕਟਰ ਜੀ। ਟਰੈਕਟਰ ਦੇ ਚਾਰੇ ਟਾਇਰ 60 ਤੋਂ 70 ਕੁ ਪੈਸੇ ਟਰੈਕਟਰ ਦੇ ਚਾਰੇ ਟਾਇਰ ਹੈਗੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਪੂਰਾ ਸਾਫ਼ ਆ, ਰਿੰਬਾਂ ਰੁੰਬਾਂ ਦਾ ਪੂਰਾ ਚੰਗਾ ਜੈਨੂਅਨ ਟਰੈਕਟਰ ਆ ਸਾਰਾ। ਪੰਜਾਬ ਨੰਬਰ ਹੈਗਾ PB 6 ਤੇ ਬਾਈਆਂ ਦਾ ਜਿਹੜਾ ਨੰਬਰ ਆਪਾਂ ਪਾਵਾਂਗੇ ਵੀਡੀਓ 'ਚ, ਤੇ ਬਾਈਆਂ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਇਦੋਂ ਅਗਲਾ ਟਰੈਕਟਰ ਜਿਹੜਾ ਹੈਗਾ ਬਾਈਆਂ ਕੋਲ DI 265, DI 265, ਇਹ ਵੀ ਪੰਜਾਬ ਨੰਬਰ ਆ। ਇਹ ਵੀ ਟਰੈਕਟਰ ਸਾਰਾ ਓਰੀਜਨਲ ਆ, ਇਹ ਵੀ ਟਰੈਕਟਰ ਸਾਰਾ ਓਰੀਜਨਲ ਆ, ਪੰਜਾਬ ਨੰਬਰ, 2001 ਮਾਡਲ, 2001 ਮਾਡਲ, ਪੰਜਾਬ ਨੰਬਰ। ਟਰੈਕਟਰ ਦੇ ਟਾਇਰ ਹੈਗੇ ਇਹਦੇ, ਮਗਰਲੇ ਟਾਇਰਾਂ ਦੀ ਗੱਲ ਕਰੀਏ 70 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਏ ਆ ਅਪੋਲੋ ਕੰਪਨੀ ਦੇ, ਤੇ ਮੂਹਰਲੇ ਟਾਇਰ ਹੈਗੇ 35 ਤੋਂ 40 ਪੈਸੇ, ਮੂਹਰਲੇ ਟਾਇਰ 35 ਤੋਂ 40 ਪੈਸੇ। ਟਰੈਕਟਰ ਸਾਰਾ ਓਰੀਜਨਲ ਆ। ਜੇ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ ਆਪਾਂ, ਡਿਮਾਂਡ ਹੈਗੀ ਆ ਟਰੈਕਟਰ ਦੀ 2,28,000 ਰੁਪਇਆ, 2,28,000 ਰੁਪਇਆ ਟਰੈਕਟਰ ਦੀ ਡਿਮਾਂਡ ਆ, 2001 ਮਾਡਲ ਆ। ਇਸ ਤੋਂ ਬਾਅਦ ਦਿਖਾਵਾਂਗੇ ਆਪਾਂ ਬਾਈਆਂ ਦੀ ਟਰਾਲੀ। ਤੇ ਬਾਈਆਂ ਦਾ ਜਿਹੜਾ ਨੰਬਰ ਆਪਾਂ ਪਾਵਾਂਗੇ ਵੀਡੀਓ 'ਚ, ਤੇ ਬਾਈਆਂ ਨਾਲ ਸੰਪਰਕ ਕਰਕੇ ਤਿੰਨੇ ਚੀਜ਼ਾਂ ਹੀ ਖਰੀਦ ਸਕਦੇ ਹੋ। ਆਹ ਤੁਸੀਂ ਟਰਾਲੀ ਵੇਖ ਸਕਦੇ ਹੋ ਬਾਈ, 18-20 ਕੁਇੰਟਲ ਵਜਨ ਆ ਟਰਾਲੀ ਦਾ। ਟਰਾਲੀ ਤੁਹਾਨੂੰ ਦਿਖਾ ਦਿੰਦਾ ਸਾਰੇ ਪਾਸੋਂ। ਟਰਾਲੀ ਪੂਰੀ ਚੰਗੀ ਆ, ਹੈਵੀ ਟਰਾਲੀ ਆ। ਆਹ ਦੇਖ, ਪੂਰੇ ਚੰਗੇ ਲੱਗੇ ਆ। ਫਰਸ਼ ਕੈ ਗੇਜ ਦਾ? ਫਰਸ਼ ਕਿੰਨੀ ਗੇਜ ਦਾ ਹੈਗਾ?
ਫਰਸ਼ 6 mm ਲੱਗਿਆ ਵਾ।
6 mm ਵੀ ਪੂਰਾ ਮੋਟਾ ਫਰਸ਼ ਲੱਗਿਆ, ਇਹ ਨਹੀਂਗਾ ਵੀ ਅੱਜ ਸਵੇਰ ਚ ਗਲ ਜੂਗਾ। ਪੂਰੀ ਚੰਗੀ ਬਣੀ ਆ।
ਹੱਥ ਦੇ ਚੱਕਣ ਨੂੰ ਲਾਏ ਵੇ ਤਾਂ ਫੁੱਲ ਹੈਵੀ।
ਠੀਕ। 2.25 ਫੁੱਟ ਬਾੜ ਆ?
ਨਹੀਂ ਨਹੀਂ।
2 ਫੁੱਟ ਹੀ ਬਾੜ ਆ।
6 11।
6 ਫੁੱਟ ਚੌੜੀ, 11 ਫੁੱਟ ਲੰਬੀ ਤੇ 3 ਫੁੱਟਾ ਬੈੱਡ ਆ, 3 ਫੁੱਟਾ ਬੈੱਡ। ਟਰਾਲੀ ਪੂਰੀ ਚੰਗੀ ਹੈਗੀ। ਜੇ ਕਿਸੇ ਨੇ ਖਰੀਦਣੀ ਹੋਵੇ ਤੇ ਬਾਈਆਂ ਨਾਲ ਖੜਾ ਆਪਾਂ ਨੰਬਰ ਪਾਵਾਂਗੇ ਵੀਡੀਓ। ਜੈਕ ਵਾਲੀ ਟਰਾਲੀ ਹੈ, ਜੈਕ ਵਾਲੀ ਟਰਾਲੀ ਹੈ। ਟਰਾਲੀ ਤੁਹਾਨੂੰ ਥੱਲੋਂ ਵੀ ਵਿਖਾ ਦਿੰਦੇ ਆਪਾਂ। ਟਰਾਲੀ ਤੁਸੀਂ ਦੇਖੋ, ਗਾਡਰਾਂ ਦੀ ਟਰਾਲੀ ਹੈ, ਵਧੀਆ ਪੂਰੀ ਚੰਗੀ ਟਰਾਲੀ ਬਣੀ ਹੋਈ ਹੈ। ਜਿਹੜੀ ਟਰਾਲੀ ਦੀ ਡਿਮਾਂਡ ਆ 1,50,000 ਰੁਪਏ ਟਰਾਲੀ ਦੀ ਡਿਮਾਂਡ ਆ, 1,50,000 ਰੁਪਏ ਟਰਾਲੀ ਦੀ ਡਿਮਾਂਡ ਹੈਗੀ। ਤੇ ਬਾਈਆਂ ਨਾਲ ਤੁਸੀਂ ਸੰਪਰਕ ਕਰਕੇ ਟਰਾਲੀ ਤੇ ਦੋਨੇ ਟਰੈਕਟਰ ਖਰੀਦ ਸਕਦੇ ਹੋ।